ਵਿਧਾਨ ਸਭਾ ਹਲਕਾ ਬਟਾਲਾ ਦੇ ਕਸਬਾ ਨੌਸ਼ਹਿਰਾ ਮੱਝਾ ਸਿੰਘ ਨਜ਼ਦੀਕ ਪਿੰਡ ਸੁਚੈਨੀਆਂ ਵਿਖੇ ਪੀਰ ਬਾਬਾ ਢਡਿਆਣਾ ਸ਼ਾਹ ਦੀ ਯਾਦ 'ਚ ਪੇਂਡੂ ਖੇਡਾਂ ਤੇ ਸੱਭਿਆਚਾਰਕ ਮੇਲਾ ਮੁੱਖ ਪ੍ਰਬੰਧਕ ਬਾਬਾ ਜੋਗਿੰਦਰ ਪਾਲ ਦੀ ਅਗਵਾਈ ਤੇ ਪ੍ਰਬੰਧਕਾਂ ਹੇਠ ਕਰਵਾਇਆ ਗਿਆ। ਮੇਲੇ 'ਚ ਗਾਇਕ ਜੋੜੀ ਅਮਰੀਕ ਬਾਲ ਤੇ ਬੀਬੀ ਮਨਜੀਤ ਸੋਨੀਆ ਨੇ ਤਿੰਨ ਘੰਟੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ। ਸ਼ਾਮ ਮੌਕੇ ਪੇਂਡੂ ਖੇਡ ਮੁਕਾਬਲੇ ਤੇ ਕਬੱਡੀ ਮੈਚ ਕਰਵਾਏ ਗਏ। ਜੇਤੂਆਂ ਨੂੰ ਯਾਦਗਾਰੀ ਚਿੰਨ੍ਹ ਤੇ ਨਕਦ ਰਾਸ਼ੀ ਇਨਾਮ ਦਿੱਤੇ ਗਏ। ਰਾਤ ਮੌਕੇ ਵੱਖ-ਵੱਖ ਕਵਾਲ ਪਾਰਟੀਆਂ ਨੇ ਸੂਫੀਆਨਾ ਕਲਾਮ ਸੁਣਾ ਕੇ ਸਰੋਤਿਆਂ ਦੀ ਵਾਹ-ਵਾਹ ਖੱਟੀ। ਜ਼ਿਲ੍ਹਾ ਗੁਰਦਾਸਪੁਰ ਤੋਂ ਪੱਤਰਕਾਰ ਜਗਰੂਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦਿਲ ਅੱਲਾ ਹੀ ਅੱਲਾ ਗਾਉਂਦਾ ਏ, ਦਿਲ ਅੱਲਾ ਹੀ ਅੱਲਾ ਗਾਉਂਦਾ ਏ, ਰੂਹ ਕਲਮਾ ਨਬੀ ਦਾ ਪੜ੍ਹ।
ਬਾਬਾ ਢਡਿਆਣੇ ਸਾਹਿਬ ਦਾ ਮੇਲਾ ਬਹੁਤ ਮਸ਼ਹੂਰ ਹੈਗਾ। ਢੋਲ, ਕਬੱਡੀ, ਕੁਸ਼ਤੀ ਸਭ ਕੁਝ ਹੁੰਦਾ ਇੱਥੇ। ਮੋਟਰਸਾਈਕਲ ਵੀ ਖਿੱਚਦੇ ਆ, ਹੋਰ ਖੇਡਾਂ ਵੀ ਹੁੰਦੀਆਂ ਵਾ। ਬਾਬਾ ਜੀ ਦੀ ਮਿਹਰ ਆ। ਸਾਲਾਨਾ ਮੇਲਾ ਪਤਾ ਨਹੀਂ ਕਦੋਂ ਤੋਂ ਚੱਲਦਾ ਹੁੰਦਾ, ਤਿੰਨ ਪੀੜ੍ਹੀਆਂ ਹੋ ਗਈਆਂ ਸਾਡੀਆਂ ਇੱਥੇ।
ਪਰ ਉਧਰ ਕੈਂਚੀ ਕਿਹਨੇ ਮਾਰੀ ਹੈ? ਦਲੇਰਾ ਏ ਵੱਡਾ ਵੀਰ ਸ਼ੇਰਾ ਤੇ ਸ਼ੇਰੇ ਦਾ ਚਾਚਾ ਵਡਾਲਾ ਗ੍ਰੰਥੀਆਂ ਵਾਲਾ ਭਾਲਾ ਤੇ ਭਾਲੇ ਹੁਣਾਂ ਦਾ ਉਸਤਾਦ, ਭਾਲੇ ਹੁਣਾਂ ਦਾ ਵੀਰ ਜਰਮਨ ਸ਼ਾਹ, ਸਾਡਾ ਵੀਰ ਉਸਤਾਦ ਵਿੱਕੀ ਕੋਚ ਵਡਾਲਾ ਗ੍ਰੰਥੀਆਂ। ਜਨਤਾ ਮਾਡਲ ਸਕੂਲ ਦੇ ਵਿੱਚ ਦੋ ਸੌ ਤੋਂ ਵੱਧ ਬੱਚੇ ਭਰਾ ਦੀ ਦੇਖ ਰੇਖ ਵਿੱਚ ਤਿਆਰ ਹੋ ਰਹੇ ਆ। ਪਰ ਇੱਧਰ ਦੇਖੋ, ਇੱਕ ਪਾਸੇ ਘੋੜਾ ਤੇ ਦੂਜੇ ਪਾਸੇ ਇਹ ਕਿਹਦੇ ਨਾਲ ਪੈ ਗਿਆ ਪੇਚਾ। ਇਹ ਜਰਮਨ ਸ਼ਾਹ ਦਾ ਚੇਲਾ, ਮੈਂ ਕਹਿੰਦਾ ਜਰਮਨ ਸ਼ਾਹ ਹੁਣਾਂ ਦਾ ਚਹੇਤਾ ਹਰਮਨ ਹੈ। ਤੇ ਆਹ ਮੁੰਡੇ ਦਾ ਅੱਜ ਬਰਥਡੇ ਵੀ ਹੈ, ਚੰਦਰੇ ਦਾ ਅੱਜ ਜਨਮ ਦਿਨ ਵੀ ਹੈ। ਮੁੰਡੇ ਨੇ ਕੇਕ ਨਹੀਂ ਵੰਡਿਆ, ਸਿੱਧੀ ਬਰਫੀ ਵੰਡੀ ਹੈ, ਉਹ ਵੀ ਕਾਜੂ ਕਤਲੀ। ਮੁੰਡੇ ਡੱਬਾ ਭਰੀ ਹੋਈ ਹੈ। ਆਹ ਨਵਿਆਂ ਜਿਹੇ ਨੇ ਕਮਾਲ ਕੀਤੀ ਹੈ। ਹੁਣ ਇੱਕ ਪਾਸੇ ਗੋਪੀ ਹੰਸ ਵਾਰ ਸ਼ਾਹ ਜੀ, ਦੇਖਿਓ ਮੁੰਡੇ ਦਾ ਅੰਦਾਜ਼। ਪਰ ਇੱਕ ਪਾਸੇ ਸਰਬਜੀਤ ਸਿੰਘ ਖਾਲਸਾ ਭੱਟੀਆਂ ਪਿੰਡ ਵਾਲੇ ਦਾ। ਆਓ ਕਹਿੰਦੇ ਪੁੱਤ ਮੇਰੇ ਪੰਜਾਬੀ ਵੀਰੋ, ਬਾਤ ਕਰਦਾ ਸਾਡਾ ਮੱਲ ਭੱਟੀਆਂ ਔਰ ਕਹਿੰਦੇ ਸਾਡੇ ਬਿਕਰਮਜੀਤ ਸਿੰਘ ਬਿੱਕਾ ਭੱਟੀਆਂ, ਹੈਪੀ ਬਹਿਰੀਨ, ਸਰਬਜੀਤ ਸਿੰਘ ਖਾਲਸਾ ਭੱਟੀਆਂ।
जानते हैं नेट प्लस का इंटरनेट चलता नहीं, दौड़ता है। ऑनलाइन क्लासेस हो या फोर के मूवीज, बिजनेस की वीडियो कॉल्स हो या बच्चों का टाइम पास, सबका सब कुछ एक टाइम पर चले और होए नो झगड़ा और प्राइसिंग ऐसी कि बटुए को भी हो नो लफड़ा। तो आप भी लगो, क्योंकि हर घर के लिए नेट प्लस जरूरी है।